ਅੱਜ ਦਾ ਜਿਹੜਾ ਮੇਨ ਇਸ਼ੂ ਹੈ ਆਪਣਾ, ਉਹ ਇਹ ਹੈ ਕਿ ਕੱਲ੍ਹ ਸ਼੍ਰੋਮਣੀ ਕਮੇਟੀ ਦਾ ਜਨਰਲ ਇਜਲਾਸ ਹੋਇਆ। ਇਜਲਾਸ ਦੇ ਵਿੱਚ ਜੋ ਕੁਝ ਵਾਪਰਿਆ ਕੱਲ੍ਹ, ਉਹ ਬਹੁਤ ਹੀ ਨਿੰਦਣਯੋਗ ਹੈ। ਦੇਖੋ, ਸ਼੍ਰੋਮਣੀ ਕਮੇਟੀ ਬਹੁਤ ਵੱਡੀ ਜਮਾਤ ਹੈ ਸਿੱਖਾਂ ਦੀ। ਪਹਿਲਾਂ ਦੋ ਦਸੰਬਰ ਨੂੰ ਜਿਹੜੇ ਫੈਸਲੇ ਅਕਾਲ ਤਖਤ ਸਾਹਿਬ ਤੋਂ ਹੋਏ ਸੀ, ਉਹ ਬਹੁਤ ਪੰਥ ਨੂੰ ਉੱਪਰ ਚੱਕ ਕੇ ਲੈ ਗਏ ਸੀਗੇ ਕਿ ਦੁਨੀਆ ਦੇ ਵਿੱਚ ਇੱਕ ਮੈਸੇਜ ਚਲਿਆ ਗਿਆ ਕਿ ਵੀ ਜੋ ਸਿੱਖਾਂ ਕੋਲ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹ ਹੋਰ ਕਿਸੇ ਕੋਲ ਹੈ ਹੀ ਨਹੀਂ। ਵੱਡੇ ਤੋਂ ਵੱਡਾ ਫੈਸਲਾ ਇੱਥੇ ਹੋ ਸਕਦਾ, ਕੁਝ ਵੀ ਇੱਥੇ ਕੀਤਾ ਜਾ ਸਕਦਾ। ਪਰ ਜੋ ਜਨਰਲ ਇਜਲਾਸ ਦੇ ਵਿੱਚ ਹੋਇਆ, ਜੋ ਮੈਂਬਰਾਂ ਨੇ ਮਤਾ ਪਾ ਕੇ ਦਿੱਤਾ ਕਿ ਜਿਹੜੇ ਸਿੰਘ ਸਾਹਿਬਾਨ ਨੇ ਉਹ ਫੈਸਲਾ ਕੀਤਾ ਸੀ, ਉਹ ਤਿੰਨੇ ਸਿੰਘ ਸਾਹਿਬਾਨ ਇਹਨਾਂ ਨੇ ਹਟਾਤੇ, ਜਿਹੜਾ ਕਿ ਸਾਰੀ ਦੁਨੀਆ ਨੇ ਨਿੰਦਿਆ, ਸਾਰਿਆਂ ਨੇ ਮਾੜਾ ਕਿਹਾ, ਕਿਸੇ ਨੇ ਇੱਕ ਵੀ ਸਿੱਖ ਨੇ ਇਹ ਨਹੀਂ ਕਿਹਾ ਕਿ ਵੀ ਇਹਨਾਂ ਨੇ ਚੰਗਾ ਕੀਤਾ। ਜਨਰਲ ਇਜਲਾਸ ਦੇ ਵਿੱਚ ਕੁਝ ਮੈਂਬਰਾਂ, ਚਾਲੀ ਬਿਆਲੀ ਮੈਂਬਰਾਂ ਨੇ ਇੱਕ ਮਤਾ ਪਾ ਕੇ ਦਿੱਤਾ ਕਿ ਜੀ ਉਹਨਾਂ ਦੀ ਮੁੜ ਬਹਾਲੀ ਕੀਤੀ ਜਾਵੇ। ਉਹ ਜਿਨ੍ਹਾਂ ਨੇ ਉਹਦੀ ਤਰਜਮਾਨੀ ਕਰਨੀ ਸੀਗੀ, ਧਾਮੀ ਸਾਹਿਬ ਨੇ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ, ਉਹ ਉਹਨਾਂ ਦੇ ਉਲਟ ਖੜੇ ਹੋ ਗਏ, ਕਹੇ ਕਿ ਐਵੇਂ ਮੈਂਬਰ ਐਵੇਂ ਗੱਲਾਂ ਕਰਦੇ ਨੇ, ਇਹ ਤਾਂ ਕੋਈ ਮਾਸੀ ਮਚਾਤਾ ਇਹਨਾਂ ਨੇ। ਜਥੇਦਾਰਾਂ ਪ੍ਰਤੀ ਇਹੋ ਜਿਹੀ ਲੈਂਗੁਏਜ ਵਰਤਣੀ ਤੇ ਉਹਨਾਂ ਪ੍ਰਤੀ ਇਦਾਂ ਦੀ ਗੱਲ ਕਰਨੀ, ਮੈਂ ਕਹਿੰਦਾ ਬਹੁਤ ਨਿੰਦਣਯੋਗ ਆ। ਜਿੰਨੀ ਨਿੰਦਿਆ ਕਰੀਏ ਉਨੀ ਥੋੜ੍ਹੀ ਹੈ। ਸਾਡੀ ਭੈਣ ਕਹਿ ਲਈਏ, ਸਾਡੀ ਬੇਟੀ ਕਹਿ ਲਈਏ ਕਿਰਨਜੋਤ, ਜਿਹਨੇ ਖੜਾ ਹੋ ਕੇ ਮਤਾ ਹੋ ਕੇ ਪੜ੍ਹਨ ਦੀ ਕੋਸ਼ਿਸ਼ ਕੀਤੀ, ਉਹਦੀ ਜਿੰਨੀ ਇਹਨਾਂ ਨੇ ਜਲੀਲ ਕੀਤਾ, ਜਿੰਨਾ ਦਰਕਾਰਿਆ, ਇਹ ਵੀ ਬਹੁਤ ਨਿੰਦਣਯੋਗ ਹੈ। ਜੋ ਪ੍ਰੈਸ ਦੇ ਵਿੱਚ ਜਾ ਕੇ ਧਾਮੀ ਸਾਹਿਬ ਨੇ ਜੋ ਤਲਖੀ ਦਿਖਾਈ, ਉਹ ਵੀ ਬਹੁਤ ਨਿੰਦਣਯੋਗ ਹੈ। ਸੋ ਇਹ ਗੱਲਾਂ ਬਹੁਤ ਮਾੜੀਆਂ ਨੇ, ਜਿੰਨੀ ਇਹਦੀ ਨਿੰਦਿਆ ਕਰੀਏ। ਸ਼੍ਰੋਮਣੀ ਕਮੇਟੀ ਨੇ ਰਾਖੀ ਕਰਨੀ ਹੈ, ਰਾਖੀ ਕਰਨ ਦੀ ਬਜਾਏ ਤੇ ਉਹੀ ਇਹਦੀ ਦੁਸ਼ਮਣ ਹੋ ਗਈ। ਜੇ ਖੇਤ ਦੀ ਬਾੜ ਨੂੰ ਖਾਣ ਲੱਗ ਜਾਵੇ ਤੇ ਇਦੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਸੋ ਅੱਜ ਸਾਡਾ ਮੇਨ ਮਕਸਦ ਤਾਂ ਇਹੀ ਸੀ ਕਿ ਪਹਿਲੀ ਵਾਰੀ ਹੋਇਆ ਕਿ ਸ਼੍ਰੋਮਣੀ ਕਮੇਟੀ ਦਾ ਜਨਰਲ ਇਜਲਾਸ ਹੋਵੇ, ਬਾਹਰ ਸੰਤ ਮਹਾਂਪੁਰਸ਼ ਧਰਨੇ ਤੇ ਬੈਠੇ ਹੋਣ, ਜਿਹੜੀ ਪੁਲਿਸ ਨੇ ਸਾਰੇ ਚਾਰੇ ਪਾਸਿਓਂ ਰੋਕਿਆ ਹੋਵੇ ਤੇ ਜਿਹੜੇ ਉੱਥੇ ਸ਼ਰਧਾਲੂ ਸੀ ਉਹਨਾਂ ਦੇ ਜਾਣ 'ਚ ਵੀ ਬਹੁਤ ਬੜੀ ਦਿੱਕਤ ਆਈ। ਸੋ ਇਹ ਦੀ ਅੱਜ ਨਿੰਦਿਆ ਕਰਨ ਦੇ ਲਈ ਕਿ ਵੀ ਮਾੜਾ ਕੰਮ ਕਰਿਆ ਧਾਮੀ ਸਾਹਿਬ ਨੇ। ਜਦੋਂ ਰਿਜ਼ਾਈਨ ਕੀਤਾ, ਕਾਹਦੇ ਪਿੱਛੇ ਕੀਤਾ ਸੀ? ਇਸੇ ਪਿੱਛੇ ਕੀਤਾ ਸੀ ਕਿ ਸਿੰਘ ਸਭਾ ਨੂੰ ਹਟਾਉਣ ਦੀ ਗੱਲ ਕਰਦੇ ਨੇ, ਤੇ ਅੱਜ ਕਾਹਦੇ ਪਿੱਛੇ ਅੱਜ ਉਸੇ ਉਹਦੇ ਉੱਤੇ ਪਹਿਰਾ ਦੇਣ ਲੱਗ ਗਏ। ਸਿੰਘ ਸਾਹਿਬਾਨ ਗਏ ਉਹਨਾਂ ਕੋਲ, ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਗਏ, ਉਹਨਾਂ ਦੀ ਗੱਲ ਨਹੀਂ ਮੰਨੀ ਗਈ।
ਉਹ ਤੋਂ ਬਾਅਦ ਕੋਈ ਹੋਰ ਬੰਦਾ ਵਗ ਗਿਆ। ਇਹਦਾ ਮਤਲਬ ਇਹ ਹੋ ਗਿਆ ਕਿ ਬੰਦੇ ਵੱਡੇ ਹੋ ਗਏ ਤੇ ਸਿੰਘ ਸਾਹਿਬਾਨ ਛੋਟੇ ਹੋ ਗਏ। ਤੋ ਇਹ ਚੀਜ਼ ਤੇ ਅੱਜ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ ਕਿ ਇਹਦੀ ਅਸੀਂ ਸਾਰੇ ਨਿੰਦਿਆ ਕਰਦੇ ਹਾਂ।
Rakhra ਸਾਹਿਬ, ਕੱਲ੍ਹ ਦੀ ਗੱਲ ਕੀਤੀ ਜਾਵੇ, ਜਿਹੜਾ ਕੱਲ੍ਹ ਪ੍ਰੋਗਰਾਮ ਹੋਇਆ ਹੈ, ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ, ਮੰਗ ਪੱਤਰ ਵੀ ਐਡਵੋਕੇਟ ਧਾਮੀ ਦਿੱਤਾ ਗਿਆ, ਪਰ ਸੁਧਾਰ ਲਹਿਰ ਦੇ ਆਗੂ ਸਾਹਿਬਾਨ ਉਸ ਉਸ ਜਗ੍ਹਾ ਤੇ ਨਜ਼ਰ ਨਹੀਂ ਆਏ। ਕਾਰਨ ਕੀ ਹੈ? ਨਾ ਪ੍ਰੋਫੈਸਰ ਪ੍ਰੇਮੀ ਚੰਦੂਮਾਜਰਾ, ਨਾ ਸੁਰਜੀਤ ਸਿੰਘ ਰੱਖੜਾ, ਨਾ ਤੁਹਾਡੇ ਸਾਥੀ। ਕਾਰਨ ਕੀ ਸੀ ਇਹ?
ਦੇਖੋ, ਉੱਥੇ ਸੰਤ ਮਹਾਂਪੁਰਸ਼ ਗਏ ਸੀ, ਸਾਡਾ ਜਾਣਾ ਬਣਦਾ ਨਹੀਂ ਸੀ।
ਉਹਨਾਂ ਨੇ ਸਾਰਿਆਂ ਨੂੰ ਸੱਦਿਆ ਸੀ ਜੀ।
ਜੇ ਨਹੀਂ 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 ਮੈਨੂੰ ਬਲਕਿ ਮੇਰੀ ਉਹਨੇ ਗੱਲ ਹੋਈ, ਜੋ ਸਪੈਸ਼ਲੀ ਕਿਹਾ ਸੀ ਵੀ ਜੀ ਤੁਸੀਂ ਨਾ ਆਇਓ, ਅਸੀਂ ਇੱਥੇ ਕਰ ਰਹੇ ਹਾਂ। ਜੇ ਸੰਤ ਮਹਾਂਪੁਰਸ਼ ਕੋਈ ਗੱਲ ਕਰਦੇ ਹੋਣ, ਉਹਦੇ ਵਿੱਚ ਜੇ ਅਸੀਂ ਕਰਦੇ ਹਾਂ ਫਿਰ ਤਾਂ ਪੋਲੀਟੀਕਲ ਗੱਲ ਹੋ ਗਈ ਸੀਗੀ। ਸੰਤ ਮਹਾਂਪੁਰਸ਼ ਖੜੇ ਹੋਏ, ਇਹ ਪਹਿਲੀ ਵਾਰੀ ਹੈ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੇ ਜਦੋਂ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਇਹ ਪੱਗਾਂ ਦਿੰਦੇ ਨੇ, ਸਰੋਪੇ ਦਿੰਦੇ ਨੇ, ਅੱਜ ਉਹੀ ਵਿਰੋਧ ਕਰ ਰਹੇ ਨੇ। ਇੱਥੋਂ ਪਤਾ ਲੱਗਦਾ ਹੈ ਕਿ ਕਿੰਨਾ ਵਿਰੋਧ ਹੈ ਲੋਕਾਂ ਦੇ ਵਿੱਚ, ਕਿੰਨਾ ਲੋਕ ਕੀ ਸੋਚ ਰਹੇ ਨੇ। ਸੰਤ ਮਹਾਂਪੁਰਸ਼ ਖੜੇ ਹੋ ਜਾਣ ਜਦ, ਇਹ ਬਹੁਤ ਵੱਡੀ ਗੱਲ ਹੈ।
Rakhra ਸਾਹਿਬ, ਇੱਕ ਤੁਹਾਡੀ ਕਮੇਟੀ ਤੇ ਸਵਾਲ ਵਾਰ-ਵਾਰ ਉਠਾਏ ਜਾ ਰਹੇ ਆ। ਤੁਹਾਡਾ ਅਕਾਲੀ ਦਲ ਜਿਹੜਾ ਦੂਜਾ ਧਿਰ ਹੈਗਾ, ਉਹ ਸਵਾਲ ਉਠਾਉਂਦਾ ਹੈ। ਉਹ ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਨਾ ਕਿ ਪੰਜ ਮੈਂਬਰੀ। ਵੀ ਹੁਣ ਵਾਰ-ਵਾਰ, ਹਰ ਵਾਰ ਹਰ ਲੀਡਰ ਇਹ ਕਹਿੰਦਾ ਕਿ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਪੰਜ ਮੈਂਬਰੀ, ਜਦੋਂ ਕਿ ਕਮੇਟੀ ਸੱਤ ਮੈਂਬਰੀ ਹੈ। ਠੀਕ ਹੈ, ਅਸਤੀਫਾ ਦੇ ਗਏ ਜਾਂ ਧਾਮੀ ਸਾਹਿਬ ਤੋਂ ਦੁਬਾਰਾ ਵਾਪਸ ਆ ਗਏ, ਵੀ ਸੱਤ ਮੈਂਬਰੀ ਕਿਉਂ ਨਹੀਂ ਕਿਹਾ ਜਾ ਰਿਹਾ, ਪੰਜ ਮੈਂਬਰੀ ਕਮੇਟੀ ਕਿਹੜੀ ਹੋਈ ਹੈ?
ਦੇਖੋ, ਇਹਦਾ ਰੀਜਨ ਹੈ, ਪਹਿਲੀ ਗੱਲ ਤਾਂ ਇਹ ਹੈ ਜਿਨ੍ਹਾਂ ਨੇ ਰਿਜ਼ਾਈਨ ਦਿੱਤੇ ਬੜੇ ਸੀਨੀਅਰ ਮੈਂਬਰ ਨੇ ਇਹ ਸਾਡੇ, ਇੱਕ ਪ੍ਰਧਾਨ ਹੈ, ਇੱਕ ਸਾਬਕਾ ਪ੍ਰਧਾਨ ਹੈ, ਔਰ ਸਭ ਤੋਂ ਸੀਨੀਅਰ ਵੀ ਨੇ। ਉਹਨਾਂ ਦਾ ਰਿਜ਼ਾਈਨ ਕਰਨਾ ਬਹੁਤ ਮਾੜੀ ਗੱਲ ਸੀ, ਇਹ ਵੀ ਨਿੰਦਣਯੋਗ ਹੀ ਹੈ। ਉਹਨਾਂ ਦੀ ਡਿਊਟੀ ਬਣਦੀ ਸੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਕੋਲ ਜਾਂਦੇ ਤੇ ਉਹਨਾਂ ਨੂੰ ਕਹਿੰਦੇ ਵੀ ਸਾਡੀ ਇਹ ਪ੍ਰੋਬਲਮ ਹੈ, ਅਸੀਂ ਰਿਜ਼ਾਈਨ ਕਰਨਾ। ਉਹ ਉਹਨਾਂ ਦੀ ਜਗ੍ਹਾ ਤੇ ਦੋ ਹੋਰ ਨਵੇਂ ਲਾਉਂਦੇ ਜਾਂ ਨਾ ਲਾਉਂਦੇ, ਵੱਖਰੀ ਗੱਲ ਸੀ। ਇਹਨਾਂ ਨੇ ਘਰ ਬੈਠ ਕੇ ਰਿਜ਼ਾਈਨ ਕਰਤੇ, ਇਹ ਵੀ ਮਾੜੀ ਗੱਲ ਕੀਤੀ। ਉਹ ਤੋਂ ਬਾਅਦ ਪੰਜ ਮੈਂਬਰ ਰਹਿ ਗਏ, ਪੰਜੇ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ। ਪੰਜਾਂ ਨੇ ਕਿਹਾ, ਉਹਨਾਂ ਨੇ ਪੁੱਛਿਆ ਕਿ ਅਸੀਂ ਪੰਜੇ ਖੜੇ ਹਾਂ। ਉਹਨਾਂ ਨੇ ਕਿਹਾ ਵੀ ਜੇ ਪੰਜ ਖੜੇ ਹੋ ਤੁਸੀਂ ਪੰਜ ਦੇ ਪੰਜ ਭਰਤੀ ਕਰੋ। ਉਹਦੇ ਕਰਕੇ ਅਸੀਂ ਪੰਜ ਮੈਂਬਰੀ ਕਮੇਟੀ ਕਹਿੰਦੇ ਹਾਂ, ਕਿਉਂਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ, ਜਥੇਦਾਰ ਸਾਹਿਬ ਨੇ ਕਿਹਾ ਸੀਗਾ ਕਿ ਵੀ ਇਹ ਹੁਣ ਭਰਤੀ ਪੰਜ ਮੈਂਬਰੀ ਕਮੇਟੀ ਕਰੂਗੀ, ਤਕੜੇ ਹੋ ਕੇ ਕਰੂਗੀ। ਜਿਹੜੀ ਪਹਿਲੀ ਭਰਤੀ ਹੈ ਉਹ ਰੱਦ ਸਮਝੀ ਜਾਂਦੀ ਹੈ। ਇਹ ਤੁਸੀਂ ਸਾਰਿਆਂ ਨੇ ਦੇਖਿਆ, ਪ੍ਰੈਸ 'ਚ ਵੀ ਹੈ।
ਧਾਮੀ ਸਾਹਿਬ ਹੁਣ ਕਮੇਟੀ ਦਾ ਹਿੱਸਾ ਹੈਗੇ ਨੇ ਕਿ ਨਹੀਂ, ਕਿਉਂਕਿ ਵਾਪਸ ਉਹਨਾਂ ਨੇ ਅਹੁਦਾ ਸੰਭਾਲ ਲਿਆ।
ਇਹ ਤਾਂ ਹੁਣ ਜੇ ਉਹ ਜਾਣਗੇ ਪੰਜ ਮੈਂਬਰੀ ਕਮੇਟੀ, ਉਹਨਾਂ ਨੂੰ ਲੀਡ ਲੈਣਾ ਚਾਹੀਦਾ, ਜਾਣਾ ਚਾਹੀਦਾ। ਜੇ ਗਏ ਨੇ ਤਾਂ ਜਾਣਾ ਚਾਹੀਦਾ, ਪਰ ਮੇਰਾ ਖਿਆਲ ਹੈ ਕਿਤੇ ਜਾ ਹੀ ਨਹੀਂ ਰਹੇ ਉਹ। ਉਹ ਜੋ ਕੁਛ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਹੈ ਉਹਦੇ ਉਲਟ ਕੰਮ ਕਰਨ ਲੱਗੇ। ਦੇਖੋ, ਇਹ ਸਾਰਾ ਡਿਸਕ੍ਰੈਡਿਟ ਤਾਂ ਧਾਮੀ ਸਾਹਿਬ ਨੂੰ ਜਾਂਦਾ ਹੈ। ਉਹਨਾਂ ਨੂੰ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨਾਲ ਤੇ ਪੰਜੇ ਤਖਤ ਜਥੇਦਾਰ ਸਾਹਿਬ ਨਾਲ ਖੜਨਾ ਚਾਹੀਦਾ ਸੀ, ਉਹ ਨਹੀਂ ਖੜੇ। ਰਿਜ਼ਾਈਨ ਦੇ ਕੇ ਘਰੇ ਬੈਠਣਾ ਇਹ ਬੁਜ਼ਦਿਲੀ ਹੈ। ਉਹਨਾਂ ਨੂੰ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਸੀ। ਇਹੋ ਜਿਹੇ ਮਾੜੇ ਟਾਈਮ ਦੇ ਵਿੱਚ ਜਦੋਂ ਇੰਨਾ ਇਹੋ ਜਿਹੇ ਹਾਲਾਤ ਹੋ ਜਾਣ, ਜਾ ਕੇ ਘਰ ਬੈਠ ਜਾਣਾ। ਫਿਰ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਉਹਨਾਂ ਦੇ ਘਰ ਗਏ।
ਤੇ ਉਦੋਂ ਵੀ ਨਹੀਂ ਆਏ ਹਨ ਤੇ ਹੁਣ ਉਹ ਆ ਗਏ, ਤੇ ਇਹਨੂੰ ਕੀ ਕਹੋਗੇ?
ਨਹੀਂ, ਇਹ ਰੱਖੜਾ ਸਾਹਿਬ, ਤੁਹਾਨੂੰ
ਜੋ ਕੱਲ੍ਹ ਵੀ ਕੀਤਾ ਹੈ ਉਹ ਵੀ ਬਹੁਤ ਨਿੰਦਣਯੋਗ ਹੈ। ਦੇਖੋ, ਪਹਿਲਾਂ ਬੀਬੀ ਜਗੀਰ ਕੌਰ ਦੇ ਖਿਲਾਫ ਕੋਈ ਜਿਹੜੀ ਲੈਂਗੁਏਜ ਵਰਤੀ ਆਪਾਂ ਸਾਰਿਆਂ ਨੂੰ ਪਤਾ ਹੈ, ਮੈਂ ਉਹ ਦੁਬਾਰਾ ਇੱਧਰ ਆਉਂਦਾ ਨਹੀਂ ਹਾਂ। ਜੋ ਕੱਲ੍ਹ ਬੀਬੀ ਕਿਰਨ ਕਿਰਨਜੀਤ ਕੌਰ ਨਾਲ ਕੀਤਾ ਇਹਨਾਂ ਨੇ, ਉਹ ਵੀ ਨਿੰਦਣਯੋਗ ਹੈ। ਜੋ ਇਹਨਾਂ ਨੇ ਜਥੇਦਾਰਾਂ ਪ੍ਰਤੀ ਲਫ਼ਜ਼ ਵਰਤੇ ਕਿ ਜੀ ਉਹ ਮਤਾ, ਉਹ ਲਫ਼ਜ਼ ਜਿਹੜਾ ਤੁਸੀਂ ਵਰਤੇ ਮੈਂ ਵਰਤਦਾ ਨਹੀਂ ਹਾਂ, ਉਹ ਵੀ ਬਹੁਤ ਮਾੜੇ ਲਫ਼ਜ਼ ਵਰਤੇ। ਜਥੇਦਾਰ ਸਾਹਿਬ ਖਾਤਰ ਸਾਡੀ ਬਹੁਤ ਸ਼ਰਧਾ ਹੋਣੀ ਚਾਹੀਦੀ, ਸਤਿਕਾਰ ਹੋਣਾ ਚਾਹੀਦਾ। ਆਪਾਂ ਆਪਣੇ ਘਰੇ ਸ਼੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ, ਆਪਾਂ ਪੂਰੇ ਜ਼ੋਰ ਨਾਲ ਜਿਹੜੇ ਪਾਠੀ ਸਿੰਘ ਆਉਂਦੇ ਨੇ ਸੇਵਾ ਕਰਦੇ ਹਾਂ। ਹਰ ਬੰਦਾ ਚਾਹੁੰਦਾ ਕਿ ਮੈਂ ਆਪਣੇ ਹੱਥ ਨਾਲ ਸੇਵਾ ਕਰਾਂ, ਪਰ ਅਸੀਂ ਜਿਹੜੇ ਉਸ ਦੇ ਮੁੱਢ ਨੇ, ਹੈੱਡ ਨੇ, ਉਹਨਾਂ ਦੀ ਵੀ ਸਤਿਕਾਰ ਕਰਨਾ ਛੱਡ।
ਨਹੀਂ, ਤੁਹਾਨੂੰ ਲੱਗਦਾ ਵੀ ਧਾਮੀ ਸਾਹਿਬ ਦੇ ਉੱਪਰ ਕੋਈ ਰਾਜਨੀਤੀ ਦਬਾਅ ਹੈ, ਕੋਈ ਤਾਕਤ ਉਹਨਾਂ ਦੇ ਪਿੱਛੇ?
ਦੇਖੋ, ਇਹਦੇ ਤਾਂ ਕੋਈ ਦੋ ਰਾਏ ਹੀ ਨਹੀਂ। ਜੇ ਦਬਾਅ ਨਾ ਹੁੰਦਾ ਫਿਰ ਰਿਜ਼ਾਈਨ ਕਿਉਂ ਕਰਦੇ? ਫਿਰ ਉਹ ਆਪਣੀ ਗੱਲ ਦੇ ਉੱਤੇ ਪਹਿਰਾ ਦਿੰਦੇ। ਪਹਿਲੀ ਗੱਲ ਤਾਂ ਉਹਨਾਂ ਨੇ ਜਦੋਂ ਗਿਆਨੀ ਹਰਪ੍ਰੀਤ ਜੀ ਨੂੰ ਕੱਢਿਆ, ਉਹ ਗੱਲ ਬਣਦੀ ਨਹੀਂ ਸੀ ਕਿ ਦੋ ਬੰਦਿਆਂ ਦੀ ਕਮੇਟੀ ਬਣਾਉਣ ਦੇ, ਜਦੋਂ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਵੀ ਅਸੀਂ ਇਨਕੁਆਇਰੀ ਕਰ ਲਈ ਜਾਂ ਇਹਦੀ ਇਨਕੁਆਇਰੀ ਸਾਨੂੰ ਦੇ ਦਿਓ, ਇਹਦੇ ਕੋਈ ਕਸੂਰ ਹੈ ਨਹੀਂ, ਇਹਨੂੰ ਬਹਾਲ ਕਰੋ। ਉਹਨਾਂ ਦੇ ਅਸਰ ਨਹੀਂ ਕੀਤਾ ਉਹਨਾਂ ਨੇ। ਉਹ ਤੋਂ ਬਾਅਦ ਉਹੀ ਕਮੇਟੀ ਦੀ ਰਿਪੋਰਟ ਲੈ ਕੇ ਜੀ ਗਏ ਸੀ, ਆਏ ਸੀ, ਪਰ ਗੋਲਮੋਲ ਕਰਕੇ ਉਹਨੂੰ ਹਟਾਉਣ ਦੀ ਗੱਲ ਕੀਤੀ।
ਅਹ ਰੱਖੜਾ ਸਾਹਿਬ, ਜਿਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਹਟਾਇਆ ਜਾ ਰਿਹਾ, ਉਹਦਾ ਕੋਈ ਚੰਗਾ ਪ੍ਰਭਾਵ ਤਾਂ ਨਹੀਂ ਗਿਆ। ਸਾਰੇ ਜਿਵੇਂ ਤੁਸੀਂ ਕਿਹਾ ਕਿ ਸਭ ਆਲੋਚਨਾ ਕਰ ਰਹੇ ਨੇ, ਤਾਂ ਡਿਸਕ੍ਰੈਡਿਟ ਵੀ ਧਾਮੀ ਸਾਹਿਬ ਨੂੰ ਕਿਹਾ ਜਾਂਦਾ। ਹੁਣ ਜਿਹੜੇ ਰੂਲ ਐਂਡ ਰੈਗੂਲੇਸ਼ਨ ਜਥੇਦਾਰ ਸਾਹਿਬ ਨੂੰ ਕਿਵੇਂ ਲਾਉਣਾ ਹੈ, ਕਿਵੇਂ ਹਟਾਉਣਾ ਹੈ, ਉਹਦੇ ਬਾਰੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਦੀ ਗੱਲ ਤੁਰੀ ਹੈ, ਕੀ ਤੁਹਾਡੇ ਗਰੁੱਪ ਵੀ, ਮੈਂ ਕਹਾਂਗਾ ਤੁਹਾਡੇ ਗਰੁੱਪ ਨੂੰ ਵੀ ਉਸ ਵਿੱਚ ਕੋਈ ਰਾਏ ਲਈ ਬੁਲਾਇਆ ਜਾਏਗਾ ਜਾਂ ਤੁਸੀਂ ਰਾਏ ਦੇਣਾ ਚਾਹੁੰਦੇ ਹੋ ਉਸ ਸੰਬੰਧ ਵਿੱਚ?
ਦੇਖੋ, ਪਹਿਲਾਂ ਵੇਦਾਂਤੀ ਸਾਹਿਬ ਨੇ ਵੀ ਇਹ ਗੱਲ ਕਹੀ ਸੀਗੀ ਕਿ ਜਥੇਦਾਰ ਸਾਹਿਬ ਨੂੰ ਲਾਉਣ ਦਾ ਸਿਧਾਂਤ ਹੋਣਾ ਚਾਹੀਦਾ, ਹਟਾਉਣ ਦਾ ਵੀ ਕੋਈ ਸਿਧਾਂਤ ਹੋਣਾ ਚਾਹੀਦਾ। ਉਹ ਅੱਜ ਤੱਕ ਕਿਸੇ ਨੇ ਗੱਲ ਨਹੀਂ ਕੀਤੀ। ਅੱਜ ਕਿਉਂ ਇਹ ਹਾਲਾਤ ਪੈਦਾ ਕਿਉਂ ਹੋਏ? ਕਿਉਂਕਿ ਉਹ ਆਪਾਂ ਲਾਗੂ ਨਹੀਂ ਕੀਤੇ ਹਨ। ਤੇ ਅੱਜ ਕਰਨਾ ਜੇ ਅਸੀਂ ਤਾਂ ਇਹੀ ਗੱਲ ਲੈ ਕੇ ਚੱਲੇ ਹਾਂ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਤੇ ਬਾਕੀ ਤਖਤ ਜਥੇਦਾਰ, ਇਹਨਾਂ ਦਾ ਇੱਕ ਵਿਧਾਨ ਹੋਣਾ ਚਾਹੀਦਾ ਕਿ ਕਿਵੇਂ ਲਾਉਣਾ ਤੇ ਕਿਸੇ ਸਤਿਕਾਰ ਨਾਲ ਲਾਉਣਾ, ਤੇ ਉਹ ਤੋਂ ਬਾਅਦ ਜੇ ਹਟਾਉਣਾ ਉਹਦਾ ਵੀ ਕੋਈ ਨਾ ਕੋਈ ਵਿਧਾਨ ਹੋਣਾ ਚਾਹੀਦਾ। ਇਹ ਨਹੀਂ ਕਿ ਵੀ ਸਾਡੇ ਮੁਤਾਬਕ ਫੈਸਲੇ ਕਰ ਲਓ, ਨਹੀਂ ਅਸੀਂ ਤੁਹਾਨੂੰ ਹਟਾ ਦਿਆਂਗੇ। ਪਰ ਤਾਂ ਇਹ ਗੱਲ ਚੱਲ ਰਹੀ ਹੈ ਕਿ ਜੇ ਫੈਸਲੇ ਸਾਡੇ ਮੁਤਾਬਕ ਹੋਣਗੇ ਤਾਂ ਤੁਸੀਂ ਕੰਮ ਕਰੋਗੇ, ਨਹੀਂ ਤੁਸੀਂ ਹਟਾ ਦਾਂਗੇ।
ਕਹਿੰਦਾ ਪਹਿਲੀ ਵਾਰ ਹੋਇਆ ਵਿਧਾਨ ਸਭਾ ਦੇ ਵਿੱਚ ਜਥੇਦਾਰਾਂ ਦਾ ਮੁੱਦਾ ਗੂੰਜਿਆ। ਕੀ ਲੱਗਦਾ ਕਿ ਹੁਣ ਤੁਹਾਨੂੰ ਵਿਧਾਨ ਸਭਾ ਦੇ ਵਿੱਚ ਗੂੰਜ ਜਿਹੜੀ ਉੱਠ ਰਹੀ ਹੈ, ਲੱਗਦਾ ਸਹੀ ਹੈ? ਕਿਉਂਕਿ ਸਿਆਸਤ ਨੂੰ ਲੈ ਕੇ ਜਾਂ ਫਿਰ ਧਰਮ ਨੂੰ ਲੈ ਕੇ ਇੱਦਾਂ ਦੇ ਮਾਮਲੇ ਲਗਾਤਾਰ ਸਿਆਸਤ ਵੀ ਪਹੁੰਚ ਰਹੇ ਨੇ।
ਦੇਖੋ, ਇਹ ਮਾੜੀ ਗੱਲ ਹੈ, ਪਰ ਉਹਦੇ ਨਾਲ ਇਹ ਵੀ ਗੱਲ ਹੈ, ਆਪਾਂ ਮੌਕਾ ਦਿੱਤਾ ਉਹਨਾਂ ਨੂੰ। ਕਿਉਂ ਗਿਆ ਅਸੈਂਬਲੀ ਦੇ ਵਿੱਚ? ਜੇ ਆਪਾਂ ਮੌਕਾ ਦਿੱਤਾ, ਜੇ ਉੱਥੇ ਹਾਲਾਤ ਇਦਾਂ ਦੇ ਪੈਦਾ ਹੋਏ ਤਾਂ ਉੱਥੇ ਗਿਆ। ਇਹ ਤੋਂ ਪਹਿਲਾਂ ਪੀਟੀਸੀ ਦਾ ਮੁੱਦਾ ਵੀ ਕਾਫੀ ਗਰਮਾਇਆ ਸੀਗਾ। ਭਗਵੰਤ ਮਾਨ ਨੇ ਵੀ ਉਹਦੇ ਵਿੱਚ ਕਿਹਾ ਕਿ ਵੀ ਅਸੀਂ ਪੈਸੇ ਖਰਚ ਕਰ ਦਿੰਦੇ ਹਾਂ, ਅਸੀਂ ਚੈਨਲ ਬਣਾ ਦਿੰਦੇ ਹਾਂ। ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਵੀ ਕਿਹਾ ਸੀ ਕਿ ਤੁਹਾਨੂੰ ਤਿੰਨ ਮਹੀਨੇ ਦਿੱਤੇ, YouTube you ਆਪਣਾ ਚੈਨਲ ਸ਼ੁਰੂ ਕਰੋ ਤੇ ਉਸ ਤੋਂ ਬਾਅਦ ਪੱਕਾ ਚੈਨਲ ਸ਼ੁਰੂ ਕਰ ਲਓ, ਪਰ ਅੱਜ ਤੱਕ ਆਪਾਂ ਨਹੀਂ ਕੀਤਾ। ਆਪਾਂ ਕਹਿੰਦੇ ਨਾ ਪੀਟੀਸੀ ਚੱਲੂਗਾ। ਤੇ ਇਹੀ ਗੱਲਾਂ ਕਰਕੇ ਸਾਡੀ ਗੱਲ ਅਸੀਂ ਆਪਣੀ ਜਿਹੜੀ ਕਮੇਟੀ, ਸ਼੍ਰੋਮਣੀ ਕਮੇਟੀ, ਦੋ ਬੰਦੇ, ਇੱਕ ਸ਼੍ਰੋਮਣੀ ਕਮੇਟੀ, ਇੱਕ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੀ ਡਿਊਟੀ ਬਣਦੀ ਹੈ ਕਿ ਇਹ ਪੰਥ ਦੀ ਰਾਖੀ ਕਰਨਾ, ਪੰਥ ਦੇ ਨਾਲ ਖੜਨਾ, ਇਸੇ ਕੰਮ ਦੇ ਲਈ ਬਣਾਏ ਸੀ ਇਹ। ਪਰ ਇਹੀ ਉਹਨੂੰ ਨਿੰਦਣ ਲੱਗੇ, ਇਹੀ ਉਹਨੂੰ ਮਾੜਾ ਕਹਿਣ ਲੱਗੇ, ਹਰ ਗੱਲ ਦੇ ਉੱਤੇ ਆਪਾਂ ਨਿੰਦਿਆ ਕਰਨ ਲੱਗ ਗਏ ਉਹਦੀ। ਸੋ ਉਹਦੇ ਕਰਕੇ ਸਾਨੂੰ ਵੀ ਜੇ ਮਤਾ ਪਾਉਣਾ ਪਿਆ ਕਿ ਤੁਸੀਂ ਇੱਕ ਸਿਧਾਂਤ ਬਣਾਓ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਕਿਵੇਂ ਲਾਉਣਾ, ਕਿਵੇਂ ਹਟਾਉਣਾ। ਅਸੀਂ ਤਾਂ ਇਹ ਪਹਿਲਾਂ ਲਿਖ ਕੇ ਦਿੱਤਾ, ਵਰਤਨ ਮੈਂਬਰਾਂ ਵੀ ਲਿਖ ਕੇ ਦਿੱਤਾ ਸੀਗਾ, ਲੈ ਕੇ ਵੀ ਗਏ ਸੀ, ਪਰ ਧਾਮੀ ਸਾਹਿਬ ਨੂੰ ਕੰਸੀਡਰ ਨਹੀਂ ਕੀਤਾ। ਕੱਲ੍ਹ ਵੀ ਜਿਹੜੇ ਚਾਲੀ ਬਿਆਲੀ ਮੈਂਬਰਾਂ ਨੇ ਲਿਖ ਕੇ ਦਿੱਤਾ, ਉਹਨੂੰ ਕੰਸੀਡਰ ਤਾਂ ਕਰਨਾ ਚਾਹੀਦਾ ਸੀ। ਜੇ ਸਾਡੀ ਭੈਣ ਖੜੀ ਹੋਈ, ਸਾਡੀ ਬੇਟੀ ਖੜੀ ਹੋਈ, ਤਾਂ ਉਹਨੂੰ ਮਤਾ ਪੜ੍ਹ ਲੈਣ ਦੇਣਾ ਚਾਹੀਦਾ ਸੀ, ਤੇ ਉਹਨੂੰ ਜਲੀਲ ਕਰਕੇ ਪਰ੍ਹਾਂ ਕਰਤਾ। ਔਰ ਕਿੰਨੀ ਰਿਸਪੈਕਟ ਹੈ ਮਾਸਟਰ ਤਾਰਾ ਸਿੰਘ ਦੀ ਦੋਹਤੀ ਆ, ਤੇ ਲੋਕ ਹਰ ਤਰ੍ਹਾਂ ਦਾ ਸਤਿਕਾਰ ਕਰਦਾ ਹੁੰਦਾ, ਕਦੇ ਉਹ ਮਾੜੀ ਗੱਲ ਵੀ ਨਹੀਂ ਕਰਦੇ, ਹਮੇਸ਼ਾ ਸੈਂਸੀਬਲ ਗੱਲ ਕਰਦੇ ਨੇ। ਜੇ ਕਿਤੇ ਅਸੀਂ ਕੋਈ ਗਲਤ ਗੱਲ ਕਰੀਏ, ਸਾਨੂੰ ਵੀ ਟੋਕ ਦਿੰਦੇ ਨੇ ਕਿ ਨਹੀਂ ਇਹ ਗਲਤ ਹੈ, ਪਰ ਇਹਨਾਂ ਨੇ ਜੋ ਸਤਿਕਾਰ ਕੀਤਾ ਹੈ ਉਹ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ।
ਡਾਕਟਰ ਸਾਹਿਬ, ਪੰਜ ਮੈਂਬਰੀ ਕਮੇਟੀ ਨੂੰ ਹੁੰਗਾਰਾ ਕਿੱਦਾਂ ਦਾ ਮਿਲ ਰਿਹਾ ਮੈਂਬਰਸ਼ਿਪ?
ਦੇਖੋ, ਤੁਸੀਂ ਬਰਨਾਲਾ ਦੇਖਿਆ, ਤੁਸੀਂ ਜਲੰਧਰ ਦੇਖਿਆ, ਤੁਸੀਂ ਅੱਜ ਸੰਗਰੂਰ ਦੇਖ ਰਹੇ ਹੋ ਕਿ ਕਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ, ਬਹੁਤ ਵੱਡਾ ਉਤਸ਼ਾਹ ਹੈ।
ਕਿੰਨੀ ਮੈਂਬਰਸ਼ਿਪ ਹੋ ਗਈ ਹੁਣ ਤੱਕ?
ਮੈਂਬਰਸ਼ਿਪ ਦਾ ਦੇਖੋ ਹਾਲ ਤਾਂ ਸ਼ੁਰੂ ਕੀਤਾ ਕੰਮ,
ਆਈਡੀਆ ਕਿ ਵੀ ਇੰਨੀ ਕੁ ਹੋ ਰਹੀ ਹੈ, ਕੋਈ ਪਤਾ ਡੇਲੀ ਕੋਈ ਨਾ ਕੋਈ ਭਰੀ ਜਾਂਦੀ?
ਮਾ ਰਿਕਾਰਡ ਤੋੜਿਆ ਸਾਡੇ ਕੋਲ ਤਾਂ ਲੋਕ ਵੀ ਸਾਨੂੰ ਪਰਚੀਆਂ ਤਾਂ ਦਿਓ। ਹਾਲ ਤੱਕ ਸਾਡੇ ਤੋਂ ਪੂਰੀਆਂ ਪਰਚੀਆਂ ਵੀ ਨਹੀਂ ਹੋ ਰਹੀਆਂ ਹਨ ਜਿਹੜੇ ਪ੍ਰਿੰਟ ਕਰ ਰਹੇ ਹਾਂ ਅਸੀਂ, ਹਾਲ ਤੱਕ ਹਾਲੇ ਕੋਈ ਕਾਊਂਟਿੰਗ ਨਹੀਂ ਹੋਈ।
ਕਾਊਂਟਿੰਗ ਨਹੀਂ ਅਜੇ ਤੱਕ?
ਇੱਕ ਐਵੇਂ ਮੈਂ ਕਹਾ ਮੈਂ ਇੰਨੇ ਲੱਖ ਕਰਤੇ, ਇੰਨੇ ਲੱਖ ਕਰਤੇ, ਹਾਲੇ ਸਾਡੇ ਕੋਲ ਕੋਈ ਕਾਊਂਟਿੰਗ ਨਹੀਂ ਹੈ। ਹਾਂ, ਲੋਕ ਦਵਾ ਦਵ ਪਰਚੀਆਂ ਲਿਜਾ ਰਹੇ ਨੇ ਕਿ ਸਾਨੂੰ ਦਿਓ, ਕਹਿੰਦਾ ਸਾਨੂੰ ਦਿਓ। ਲੋਕਾਂ ਦਾ ਆਪਸ ਕੰਪੀਟੀਸ਼ਨ ਹੋਇਆ ਹੋਇਆ।
ਤੁਸੀਂ ਕਿੱਥੇ ਪ੍ਰੋਗਰਾਮ ਲਿਖ ਕੇ ਰੱਖੜਾ ਸਾਹਿਬ ਹੁਣ ਦਾ ਭਰਤੀ ਦਾ?
ਇਕੱਤੀ ਤਰੀਕ ਨੂੰ, ਇਕੱਤੀ ਮਾਰਚ ਨੂੰ ਸਮਰਾਟ ਪੈਲਸ ਸਮਾਣਾ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਅਸੀਂ ਪ੍ਰੋਗਰਾਮ ਰੱਖਿਆ। ਪੰਜ ਮੈਂਬਰੀ ਕਮੇਟੀ ਉੱਥੇ ਆਊਗੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਥਾਪਿਤ ਕੀਤੀ, ਉਹ ਉੱਥੇ ਆ ਕੇ ਭਰਤੀ ਦਾ ਕੰਮ ਸਾਰਾ ਸ਼ੁਰੂ ਕਰਵਾ ਕੇ ਜਾਊ।
ਪਟਿਆਲੇ ਜ਼ਿਲ੍ਹੇ ਦੀ ਸਾਰੀ ਹੋਊਗੀ ਕਿ ਪਟਿਆਲੇ 'ਚ ਵੀ ਕੋਈ ਲੱਗੇਗਾ?
ਸਾਰਾ ਸਾਰਾ ਪਟਿਆਲਾ ਜ਼ਿਲ੍ਹਾ ਹੀ ਕਹਿ ਲਈ ਜਾਓ।
ਤੇ ਧਾਮੀ ਸਾਹਿਬ ਨੂੰ ਸੱਦਾ ਦਿਓਗੇ ਜੀ ਉਸ ਮੈਂਬਰ ਵੀ ਤੁਸੀਂ ਪੰਜ ਤੁਸੀਂ ਵੀ ਨਾਲ ਆਓ ਸਾਡੇ ਨਾਲ?
ਦੇਖੋ, ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਵੀ ਨਹੀਂ, ਮੈਂ ਤਾਂ ਕਿਹਾ ਹੈ ਕਿ ਉਹਨਾਂ ਨੇ ਵਿਸ਼ਵਾਸਘਾਤ ਕੀਤਾ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨਾਲ ਰਿਜ਼ਾਈਨ ਕਰਕੇ।
ਤੇ ਹੋਰ ਸੱਦਾ ਦਿਓਗੇ ਹੁਣ?
ਅਸੀਂ ਤਾਂ ਦੋ ਹੱਥੀ ਕਹਿੰਦੇ ਹਾਂ ਵੀ ਆਉਣਾ ਚਾਹੀਦਾ, ਸਾਰਿਆਂ ਨੂੰ ਆਉਣਾ ਚਾਹੀਦਾ। ਅਸੀਂ ਤਾਂ ਕਹਿੰਦੇ ਪੰਜਾਂ ਨੂੰ, ਸੱਤਾਂ ਨੂੰ ਆਉਣਾ ਚਾਹੀਦਾ, ਸੱਤਾਂ ਨੂੰ ਹੀ ਆਉਣਾ ਚਾਹੀਦਾ। ਜੇ ਉਹਨਾਂ ਨੇ ਬਣਾਇਆ ਹੈ ਤੇ ਵਿਸ਼ਵਾਸ ਕਰਕੇ ਬਣਾਇਆ, ਚੰਗੇ ਬੰਦੇ ਸਮਝ ਕੇ ਬਣਾਇਆ ਉਹਨਾਂ ਨੇ, ਤੇ ਜੇ ਆਪਾਂ ਉਹਨਾਂ ਜਾਂ ਫਿਰ ਉਹਨਾਂ ਕੋਲ ਜਾਂਦੇ ਕਿ ਸਾਡੇ ਕੋਲ ਟਾਈਮ ਨਹੀਂ ਹੈ, ਸਾਡੇ ਕੋਲ ਸਮਾਂ ਨਹੀਂ, ਸਾਡੇ ਕੋਲ ਸਿਹਤ ਠੀਕ ਨਹੀਂ ਹੈ ਤੇ ਅਸੀਂ ਇਹ ਤੋਂ ਰਿਜ਼ਾਈਨ ਕਰਦੇ ਹਾਂ, ਉਹ ਨਵੇਂ ਮੈਂਬਰ ਲਾ ਦਿੰਦੇ, ਜਾਂ ਉਹ ਕਹਿੰਦੇ ਨਹੀਂ ਪੰਜ ਮੈਂਬਰੀ ਕਮੇਟੀ ਕੰਮ ਕਰੂਗਾ, ਉਹਨਾਂ ਨੇ ਤਾਂ ਘਰੋਂ ਰਿਜ਼ਾਈਨ ਲਿਖ ਕੇ ਭੇਜਤੇ।
ਬਲਵਿੰਦਰ ਸਿੰਘ ਭੁੰਦੜ ਦਾ ਬਿਆਨ ਆਇਆ, ਉਹ ਕਹਿੰਦੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ ਤੇ ਮੈਂ ਮੋਹਰੀ ਬਣ ਜਾਂਦਾ, ਜੇ ਗੱਲ ਬਣਦੀ ਹੈ ਤਾਂ ਬਣਾ ਦਿੰਦੇ ਆ।
ਦੇਖੋ, ਸ਼੍ਰੀ ਅਕਾਲ ਤਖਤ ਜਥੇਦਾਰ ਨੇ ਕਿਹਾ ਕਿ ਸਾਰੇ ਸੁਲ੍ਹੇ ਸਮੇਟ ਕੇ ਇਕੱਠੇ ਹੋ ਕੇ ਆਓ। ਅਸੀਂ ਸਭ ਤੋਂ ਪਹਿਲਾਂ ਸੁਧਾਰ ਲਹਿਰ ਨੇ ਸਾਰੇ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਕੋਲ ਆ ਕੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਕਿ ਅਸੀਂ ਆਪਣਾ ਚੁੱਲ੍ਹਾ ਸਮੇਟ ਆਏ ਹਾਂ, ਸਾਡੇ ਲਈ ਜੋ ਹੁਕਮ ਹੈ ਉਹ ਤੁਸੀਂ ਦੱਸੋ। ਇਹਨਾਂ ਨੇ ਵੀ ਕਿਹਾ ਸੀ, ਇਹਨਾਂ ਨੇ ਕਿਹਾ ਜੀ ਇਹ ਤਾਂ ਕੱਢੇ ਹੋਏ ਨੇ, ਯਾਦ ਹੋਣਾ ਇਹਨਾਂ ਨੇ ਕਿਹਾ ਸੀ ਇਹ ਤਾਂ ਕੱਢੇ ਹੋਏ ਨੇ ਅਕਾਲੀ ਦਲ ਦੇ ਵਿੱਚੋਂ, ਇਹਨਾਂ ਨੂੰ ਅਸੀਂ ਕਿਵੇਂ ਲੈ ਲਾਂਗੇ। ਵਡਾਲਾ ਸਾਹਿਬ ਨੂੰ ਕਿਹਾ ਸੀ ਪਹਿਲਾਂ ਇਹ ਮਾਫੀ ਲਿਖ ਕੇ ਦੇਣ, ਅਰਜੀ ਲਿਖ ਕੇ ਦੇਣ, ਫਿਰ ਸਾਡੇ ਕੋਲ ਫਿਰ ਕੰਸੀਡਰ ਕਰਾਂਗੇ, ਫਿਰ ਇਹਨੂੰ ਕੋਈ ਜ਼ਿਲ੍ਹਾ ਦੇ ਦਾਂਗੇ। ਇਹ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ, ਜਿਨ੍ਹਾਂ ਨੇ ਭਰਤੀ ਦੀ ਨਿਗਰਾਨੀ ਕਰਨੀ ਸੀ, ਉਹਨਾਂ ਨੂੰ ਜ਼ਿਲ੍ਹੇ ਤਹਿਸੀਲਾਂ ਵੰਡਣ ਲੱਗ ਗਏ। ਧਾਮੀ ਸਾਹਿਬ ਇਹ ਕਿੰਨੇ ਜ਼ਿੰਮੇਵਾਰ ਨੇ, ਸਭ ਤੋਂ ਸੀਨੀਅਰ ਨੇ, ਪ੍ਰਧਾਨ ਨੇ, ਉਹਨਾਂ ਨੂੰ ਕੀ ਦਿੱਤਾ ਸੀ ਉਹਨਾਂ ਨੂੰ? ਸੋ
ਉਹਦਾ ਫਿਰ ਚੋਣ ਨਿਸ਼ਾਨ ਕੀ ਹੋਏਗਾ ਅਕਾਲੀ ਦਲ ਦਾ?
ਤੁਸੀਂ ਦੇਖਦੇ ਜਾਓ, ਹਾਲੇ ਟਾਈਮ ਆਊਗਾ। ਸ਼੍ਰੋਮਣੀ ਅਕਾਲੀ ਦਲ ਜੋ ਇਹ ਲਹਿਰ ਚੱਲੀ ਹੈ, ਇਹਨੇ ਜਿੰਨੇ ਪਹਿਲਾਂ ਇਹਨਾਂ ਨੇ ਗਲਤ ਕੰਮ ਕੀਤੇ ਉਹ ਸਾਰਾ ਠੀਕ ਕਰਕੇ ਅਸੀਂ ਫਿਰ ਚੋਣ ਨਿਸ਼ਾਨ ਦੀ ਗੱਲ ਕਰਾਂਗੇ। ਅਸੀਂ ਤਾਂ ਸੁਧਾਰ ਲਿਆਉਣ ਦੀ ਗੱਲ ਕਰਦੇ ਹਾਂ ਕਿ ਜਿੰਨੀਆਂ ਸਾਡੇ ਕੁਰੀਤੀਆਂ ਆ ਗਈਆਂ, ਗਲਤ ਕੰਮ ਆ ਗਏ, ਇੱਕ ਵਾਰ ਪ੍ਰਧਾਨ ਬਣ ਗਿਆ ਮੁੜ ਕੇ ਹਟਣਾ ਹੀ ਨਹੀਂ ਹੈ, ਇੱਕੋ ਬੰਦਾ ਹੈ, ਉਹੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜ ਰਿਹਾ ਹੈ, ਉਹੀ ਅਸੈਂਬਲੀ ਲੜ ਰਿਹਾ ਹੈ, ਉਹੀ ਪ੍ਰਧਾਨ ਹੈ, ਸਾਰੇ ਕੰਮ ਇੱਕੇ ਬੰਦੇ ਕੋਲ ਨੇ। ਜੇ ਆਪਾਂ ਦੇਖੀਏ ਤਾਂ ਸ਼੍ਰੀ ਹਰਿਮੰਦਰ ਸਾਹਿਬ ਸਾਡੇ ਲਈ ਬਹੁਤ ਸੁਪਰੀਮ ਹੈ, ਸਭ ਤੋਂ ਵੱਡੀ ਗੱਲ ਸਾਡੇ ਲਈ ਸ਼੍ਰੀ ਹਰਿਮੰਦਰ ਸਾਹਿਬ ਹੈ। ਉਹ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਆ ਜਾਂਦੇ, ਉਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਆ ਜਾਂਦੀ ਹੈ, ਫਿਰ ਸ਼੍ਰੋਮਣੀ ਅਕਾਲੀ ਦਲ ਆਉਂਦਾ। ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਇੱਕ ਨੰਬਰ 'ਤੇ ਉਹ ਕਰ ਲਿਆ, ਸ਼੍ਰੋਮਣੀ ਅਕਾਲੀ ਦਲ ਜੋ ਹੁਕਮ ਚੱਲਦਾ ਉਹ ਚਾਰੇ ਪਾਸੇ ਘੁੰਮ ਜਾਂਦਾ। ਸੋ ਇਹਦੇ ਕਰਕੇ ਇਹ ਕੁਰੀਤੀਆਂ ਆਈਆਂ, ਨੁਕਸ ਆਏ, ਉਹਦੇ ਕਰਕੇ ਹੀ ਅਸੀਂ ਅੱਜ ਇੰਨੇ ਪਿੱਛੇ ਚਲੇ ਗਏ।
ਇਹਦੀ ਅਧੋਗਤੀ ਦਾ ਕਾਰਨ ਵੀ ਇਹੀ ਹੈ।
ਵੱਡਾ ਕਾਰਨ ਇਹ ਹੈ, ਸਭ ਤੋਂ ਵੱਡਾ ਕਾਰਨ ਇਹ ਹੈ, ਜੇ ਅਸੀਂ ਧਰਮ ਦਾ ਕੁੰਡਾ ਉੱਤੇ ਰੱਖੀਏ ਸਿਆਸਤ ਦੇ ਉੱਤੇ ਤਾਂ ਕਦੇ ਤੁਸੀਂ ਮਾੜਾ ਕੰਮ ਨਹੀਂ ਕਰਦੇ, ਇਹ ਮੈਂ ਵਿਸ਼ਵਾਸ ਨਾਲ ਕਹਿਣਾ।
ਵੀ ਅਸੀਂ ਦਰਬਾਰ ਸਾਹਿਬ।
ਧਰਮ ਦਾ ਕੁੰਡਾ ਰਾਜਨੀਤੀ ਦੇ ਉੱਤੇ ਹੋਣਾ ਚਾਹੀਦਾ, ਪਰ ਆਪਾਂ ਉਸ ਪਾਸੇ ਦੀ ਬਜਾਏ ਤੇ ਅਸੀਂ ਧਰਮ ਦੇ ਉੱਤੇ ਸਿਆਸਤ ਲੈ ਕੇ ਬਾਕੀ।
Rakhra ਸਾਹਿਬ, ਜੇ ਬੀਜੇਪੀ ਨਾਲ ਮੰਨ ਲਓ ਹੋ ਜਾਂਦਾ ਸਤਾਈ ਤੋਂ ਪਹਿਲਾਂ ਪੈਚਅਪ ਬੈਠ ਜਾਂਦਾ ਹੈ, ਤੇ ਤੁਹਾਡਾ ਸਟੈਂਡ ਕੀ ਹੋਏਗਾ ਸੁਧਾਰ ਲਹਿਰ ਦਾ ਜੀ?
ਜੇ ਸਟੈਂਡ ਦੀ ਗੱਲ ਤਾਂ ਤੁਸੀਂ ਐਡਵਾਂਸ ਚੱਲ ਰਹੇ ਹੋ ਬਹੁਤ ਜ਼ਿਆਦਾ। ਅਸੀਂ ਤਾਂ ਹਾਲੇ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੀ ਗੱਲ ਕਰਦੇ ਹਾਂ, ਉਹਦੇ ਸੁਧਾਰ ਲਿਆਉਣ ਦੀ ਗੱਲ ਕਰਦੇ ਹਾਂ। ਤੁਸੀਂ ਜਾ ਕੇ ਸਿੱਧੇ ਪਟਿਆਲੇ ਤੁਸੀਂ ਬਾਹਰ ਨਿਕਲੇ, ਤੁਸੀਂ ਦਿੱਲੀ ਜਾ ਵੜੇ। ਹਾਲੇ ਇੱਥੇ ਤੱਕ ਆਪਾਂ ਸੁਧਾਰ ਕਰ ਲਈਏ। ਅਸੀਂ ਜਿੰਨੇ ਚਿਰ ਆਪਣਾ ਘਰ ਠੀਕ ਨਹੀਂ ਹੁੰਦਾ, ਅਸੀਂ ਦੂਜੇ ਘਰ ਜਾ ਕੇ ਕਿਵੇਂ ਵੜਾਂਗੇ? ਤੋ ਆਪਣਾ ਘਰ ਪਹਿਲਾਂ ਠੀਕ ਕਰਾਂਗੇ, ਆਪਣੇ ਘਰ ਨੂੰ ਵਧੀਆ ਲੈ ਕੇ ਚੱਲਾਂਗੇ, ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ, ਲੋਕਾਂ ਦੀ ਰਾਏ ਮੁਤਾਬਕ ਕੰਮ ਕਰਾਂਗੇ। ਜੋ ਲੋਕ ਕਹਿਣਗੇ, ਜਿਵੇਂ ਕਹਿਣਗੇ। ਅੱਜ ਕੀ ਸੀ, ਅਸੀਂ ਲੋਕਾਂ ਦੇ ਉਲਟ ਚੱਲਣਾ ਸ਼ੁਰੂ ਕਰਤਾ। ਜੋ ਲੋਕ ਚਾਹੁੰਦੇ ਸੀ, ਅੱਜ ਜਿਹੜੀਆਂ ਗੱਲਾਂ ਕਹਿ ਲਈਏ, ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੇ ਮੰਨੀਆਂ, ਉਹ ਬਾਅਦ ਵਿੱਚ ਅਸੀਂ ਕਹਿਤਾ ਕਿ ਯਾਰ ਅਸੀਂ ਤਾਂ ਕੀਤੀ ਨਹੀਂ ਗੱਲ।
ਬਜਟ ਪਹਿਲੀ ਵਾਰ ਪਾਸ ਹੋਇਆ, ਸਾਰੇ ਬੰਦਿਆਂ ਨੇ ਸਪੋਰਟ ਕੀਤੀ ਉੱਥੇ, ਜਿਹੜੇ ਬਿਆਲੀ ਸੀ ਉਹਨਾਂ ਨੇ ਵੀ ਸਪੋਰਟ ਕੀਤੀ ਬਜਟ, ਕਿਸੇ ਨੇ ਕੋਈ ਉੱਥੇ ਇਹ ਨਹੀਂ ਕੀਤੀ ਕਿ ਅਸੀਂ ਉਹ ਕਰਨਾ। ਪਰ ਜਿਹੜੀ ਗੱਲ ਇਹਨਾਂ ਨੇ ਗੱਲ ਕੀਤੀ ਤੇ ਉੱਥੇ ਧਾਮੀ ਸਾਹਿਬ ਨੇ ਗੱਲ ਨਹੀਂ ਕਰਨ ਦਿੱਤੀ। ਜੇ ਸਾਰੇ ਮੈਂਬਰਾਂ ਨੇ ਸਪੋਰਟ ਕੀਤੀ ਹੈ ਤਾਂ ਉਹਨਾਂ ਦੀ ਵੀ ਡਿਊਟੀ ਬਣਦੀ ਸੀ। ਜੇ ਕਿ ਇਹ ਗੱਲ ਕਹਿੰਦੇ ਨੇ ਚਾਲੀ ਬਿਆਲੀ ਮੈਂਬਰ ਕੋਈ ਥੋੜ੍ਹੇ ਥੋੜ੍ਹੇ ਹੁੰਦੇ ਨੇ। ਉਹ ਕਹਿੰਦੇ ਉਹ ਤਾਂ ਐਵੇਂ ਸਾਈਨ ਕਰ ਗਏ ਜੀ। ਆਪਾਂ ਸ਼੍ਰੋਮਣੀ ਕਮੇਟੀ ਮੈਂਬਰ ਨੂੰ ਇਹ ਸਮਝਦੇ ਵੀ ਉਹ ਐਵੇਂ ਸਾਈਨ ਕਰ ਦਿੰਦੇ ਨੇ।
ਪਹਿਲੀ ਵਾਰੀ ਜਦੋਂ ਕੋਈ ਨਹੀਂ ਆਇਆ ਸੀ।
ਇਹ ਵੀ ਮੇਰਾ ਖਿਆਲ ਹੈ ਪਹਿਲੀ ਵਾਰ ਹੋਇਆ ਹੋਣਾ ਕਿ ਬਜਟ ਸੈਸ਼ਨ ਦੇ ਵਿੱਚ ਕੋਈ ਜਥੇਦਾਰ ਨਾ ਆਇਆ ਹੋਵੇ, ਕੋਈ ਵੀ ਜਥੇਦਾਰ ਸਾਡਾ ਨਹੀਂ ਆਇਆ। ਨਹੀਂ ਤਾਂ ਸਾਰੇ ਜਥੇਦਾਰ ਸਾਹਿਬ ਉੱਥੇ ਹੁੰਦੇ ਨੇ, ਹੈੱਡ ਗ੍ਰੰਥੀ ਉੱਥੇ ਹੁੰਦੇ ਨੇ ਤੇ ਸਾਰੇ ਉਹਨਾਂ ਦੇ ਸਾਹਮਣੇ ਹੁੰਦਾ। ਠੀਕ ਆ, ਉਹਨਾਂ ਦੀ ਵੋਟ ਨਹੀਂ ਹੁੰਦੀ, ਪਰ ਉਹਨਾਂ ਦੀ ਸਾਰਾ ਕੁਝ ਸਾਹਮਣੇ ਹੁੰਦਾ। ਮੈਂ ਤਾਂ ਉਹੀ ਗੱਲ ਕਰਦਾ ਕਿ ਇਹਨਾਂ ਨੇ ਜਥੇਦਾਰ ਸਾਹਿਬ ਦੀ ਗੱਲ ਘਟਾਤੀ। ਜਿਵੇਂ ਇਹਨਾਂ ਨੇ ਜਾ ਕੇ ਪਹਿਲਾਂ ਕਿਹਾ ਸੀਗਾ ਕਿ ਜੀ ਜਥੇਦਾਰ ਸਾਹਿਬ ਤੁਹਾਡੀ ਆਵਾਜ਼ ਤਾਂ ਚਾਰ ਦੀਵਾਰੀ ਦੇ ਵਿੱਚ ਹੀ ਹੈ, ਤੁਹਾਡੀ ਜਾਨ ਸਾਡੇ ਹੱਥ 'ਚ ਹੈ, ਤੁਸੀਂ ਬਾਹਰ ਨਹੀਂ ਕੁਝ ਕਹਿ ਸਕਦੇ। ਉਹਨੇ ਕਿਹਾ ਸੀ ਕਿ ਮੈਨੂੰ ਤਾਂ ਇਹ ਸੀ ਕਿ ਮੇਰੀ ਆਵਾਜ਼ ਸਾਰੀ ਦੁਨੀਆ ਸੁਣਦੀ ਹੈ, ਜਿੱਥੇ ਜਿੱਥੇ ਵੀ ਗੁਰੂ ਨਾਨਕ ਲੇਵਾ ਸਿੱਖ ਵੱਸਦਾ ਉੱਥੇ ਤੱਕ ਸ਼੍ਰੀ ਅਕਾਲ ਤਖਤ ਜਥੇਦਾਰ ਦੀ ਆਵਾਜ਼ ਜਾਂਦੀ ਹੈ। ਕਹਿੰਦੇ ਮੈਨੂੰ ਤਾਂ ਅੱਜ ਦੱਸ ਕੇ ਗਏ ਨੇ ਇਹ ਕਿ ਨਹੀਂ ਤੁਹਾਡੀ ਆਵਾਜ਼ ਤਾਂ ਚਾਰ ਦੀਵਾਰੀ ਦੇ ਵਿੱਚ ਵਿੱਚ ਹੀ ਹੈ।